ਸਰ ਅਮਰਿਤਪਾਲ ਮੈਰੋ ਅਰੈਸਟ ਹੋ ਗਿਆ ਜਾਂ ਨਹੀਂ ਹੋਇਆ ਸਰ ਇਸ ਬਾਰੇ ਦੱਸਿਓ। ਥਾਣਾ ਪੀਐਸ ਕੈਂਟ ਵਿਖੇ 106 ਨੰਬਰ 106/2025 ਮਕਦਮਾ ਦਰਜ ਹੋਇਆ ਸੀਗਾ ਜਿਸ ਦੇ ਵਿੱਚ ਇੱਕ ਲੜਕੀ ਦਾ ਕਤਲ ਹੋਇਆ ਸੀਗਾ। ਉਸ ਮਕਦਮੇ ਦੇ ਵਿੱਚ ਅਮਰਿਤਪਾਲ ਉਰਫ ਮੈਰੋ ਹੈਗਾ ਉਹ ਕਯੂਜ ਦਾ ਇਸ ਨਾਮਿਨੇਟ ਹੋਇਆ ਸੀਗਾ। ਡਿਊਰਿੰਗ ਇਨਵੈਸਟੀਗੇਸ਼ਨ ਇਹ ਕੁਝ ਕੁਝ ਤੱਥ ਸਾਡੇ ਸਾਹਮਣੇ ਆਏ ਸੀਗੇ ਕਿ ਅਮਰਿਤਪਾਲ ਉਰਫ ਮੈਰੋ ਹੈਗਾ ਯੂਏਈ ਵਿਖੇ ਚਲਾ ਗਿਆ ਸੀਗਾ। ਜੋ ਹੁਣ ਨਿਊਜ਼ ਆਈਟਮ ਸਾਰੀਆਂ ਪਬਲਿਸ਼ ਹੋ ਰਹੀਆਂ ਕਿ ਇਹਨੂੰ ਦੁਬਈ ਜਾਂ ਉੱਥੇ ਯੂਏਏ ਅਰੈਸਟ ਕਰ ਲਿਆ ਗਿਆ ਹੈਗਾ ਇਸ ਸਬੰਧੀ ਅਸੀਂ ਕਲੀਅਰ ਕਰਨਾ ਚਾਹੁੰਦੇ ਆ ਕਿ ਬਠਿੰਡਾ ਪੁਲਿਸ ਕੋਲੇ ਇਸ ਤਰੀਕੇ ਦੀ ਕੋਈ ਵੀ ਅਫੀਸ਼ੀਅਲ ਜਿਹੜੀ ਇੰਟੀਮੀਸ਼ਨ ਹੈ ਹਜੇ ਤੱਕ ਨਹੀਂ ਆਈ ਹੈਗੀ ਆ ਇਹ ਜੋ ਨਿਊਜ਼ ਆਈਟਮਸ ਚੱਲ ਰਹੀਆਂ ਉਹ ਸਾਡੇ ਵੀ ਉੱਥੋਂ ਹੀ ਧਿਆਨ ਦੇ ਵਿੱਚ ਆਇਆ ਹੈਗਾ ਬਟ ਜਿੱਦਾਂ ਹੀ ਕੋਈ ਸਾਨੂੰ ਅਫੀਸ਼ੀਅਲ ਇੰਟੀਮੀਸ਼ਨ ਆ ਜਾਂਦੀ ਹੈ ਉਸ ਤੋਂ ਬਾਅਦ ਅਸੀਂ ਜੋ ਵੀ ਬੱਗੇ ਬੰਦੀ ਕਾਰਵਾਈ ਹੈ ਉਸ ਨੂੰ ਅਮਲ ਵਿੱਚ ਲੈ ਕੇ ਆਵਾਂਗੇ ਇਸ ਤੋਂ ਇਲਾਵਾ ਅ ਇਹ ਅਮਰਿਤਪਾਲ ਇਸ ਨੂੰ ਉੱਥੇ ਰਿਪੋਰਟ ਕਰਵਾਉਣ ਲਈ ਵੀ ਜਿਹੜੀਆਂ ਸਾਡੀਆਂ ਪ੍ਰोसीਡਿੰਗਸ ਅਸੀਂ ਚੱਲ ਰਹੀਆਂ ਹੈਗੀਆਂ ਅਸੀਂ ਇਹਦੀ ਡਾਕੂਮੈਂਟੇਸ਼ਨ ਸਾਡੇ ਵੱਲੋਂ ਕੰਪਲੀਟ ਹੈਗੀ ਅਸੀਂ ਥਰੂ ਪ੍ਰੋਪਰ ਚੈਨਲ ਇਹਨੂੰ ਪਰਸ਼ੂ ਕਰ ਰਹੇ ਹਾਂ ਵੀ ਯੂਏਈ ਗਵਰਨਮੈਂਟ ਦੇ ਉਹਨਾਂ ਨਾਲ ਇਨ ਟੱਚ ਕਰਕੇ ਵੀ ਜੋ ਪ੍ਰੋਪਰ ਚੈਨਲ ਹੈ ਇਹਨੂੰ ਰਿਪੋਰਟ ਵੀ ਕਰਵਾਇਆ ਜਾ ਸਕੇ ਤਾਂ ਜਿੱਦਾਂ ਹੀ ਸਾਡੀ ਇਹ ਪ੍ਰोसीਡਿੰਗਸ ਹੋ ਜਾਣਗੀਆਂ ਜਾਂ ਕੋਈ ਸਾਨੂੰ ਉੱਥੋਂ ਅਫੀਸ਼ੀਅਲ ਇਨਫਰਮੇਸ਼ਨ ਆ ਜਾਂਦਾ ਹੈਗਾ ਜੋ ਵੀ ਅਗਲੀ ਕਾਰਵਾਈ ਹੋਊਗੀ ਫਿਰ ਉਹ ਅਮਲ ਵਿੱਚ ਲਿਆਂਦੀ ਜਾਊਗੀ ਤਾਂ ਉਸ ਤੋਂ ਬਾਅਦ ਹੀ ਇਹ ਸਹੀ ਦੱਸਿਆ ਜਾ ਸਕਦਾ ਹੈ ਵੀ ਇਹ ਰਿਪੋਰਟ ਆਪਣੇ ਅਰੈਸਟ ਹੋਇਆ ਕਿ ਨਹੀਂ ਹੋਇਆ